ਇਨਾਮ ਕਰਨ ਕੁਮਾਰੀ ਫਿਰ ਫਿਰ ਦੁਬਾਰਾ ਕੀ ਗੱਲ ਕਰ ਤਾ ਹਲਵਾ ਜੀ ਇਹ ਹੋਈ ਆ ਵੀ ਮੈਂ ਇਸ ਛਾਮ ਨੂੰ ਮੁੱਠਾ ਟਿੱਕਣ ਗਈ ਸੀ 6 ਵਜੇ ਦਰਿਆ ਤੇ ਕਿਹੜੇ ਦਰਿਆ ਤੇ ਸਤਲੁਜ ਦਰਿਆ ਤੇ ਅੱਛਾ ਉੱਥੇ ਹੀ ਬੱਚੀ ਨਾਉਣ ਲੱਗੀ ਇਹ ਆਪਣੇ ਕੰਮ ਕਰਾਜ ਲੱਗੇ ਸੀਗੇ ਚਾਰ ਬੱਚੇ ਸੀਗੇ ਤਿੰਨ ਤਾਂ ਖਿੱਚ ਲੈਣਾ ਨੇ ਜੀ ਉਹ ਜਿਹੜੀ ਮੇਰੀ ਬੇਟੀ ਸੀਗੀ ਉਹ ਰੇਤ 'ਚ ਆ ਗਈ ਪਾਣੀ ਵੱਧ ਦਰਿਆ ਉਹ ਰੇਚੇ ਨੰਗੀ ਗਾਹੀ ਬਚਾਉਣ ਦੀ ਕੋਸ਼ਿਸ਼ ਬੋਚੇ ਉਹਦੀ ਕੋਸ਼ਿਸ਼ ਕਰੀ ਆ ਹਾਂਜੀ ਕਈ ਬੰਦੇ ਲੱਗੇ ਰਹੇ ਨੇਰੇ ਤੱਕ ਜੀ ਫਿਰ ਹਾਂਜੀ ਦੋ ਦਿਨ ਅਸੀਂ ਗੋਤਾ ਖੋਰ ਵੀ ਲਾਇਏ ਉਹ ਬੰਦੇ ਲੱਗੇ ਲੱਭਿਆ ਹਾਂਜੀ ਲੱਗੇ ਰਹੇ ਤਿੰਨ ਚਾਰ ਨੇ ਮਿਲੀ ਨਹੀਂ ਉਹ ਕਹਿੰਦੇ ਵੀ ਰਿੱਤੇ ਥੱਲੇ ਦੱਬੀ ਗਈ ਵੀ ਇੱਕ ਦੋ ਦਿਨ ਤੱਕ ਵੇਟ ਕਰੋ ਪਾਣੀ ਭਰੂਗਾ ਪੇਟ ਜੇ ਸ਼ਾਇਦ ਉੱਪਰ ਆ ਜਵੇ ਲਾਸ਼ ਜੀ ਕੋਸ਼ਿਸ਼ ਕਰਾਂਗੇ ਫੋਨ ਕਰਾਂਗੇ ਤੁਹਾਨੂੰ ਜੇ ਲਾਸ਼ ਆਈ

ਈ ਲੱਗਦੀ ਓ ਲੜਕੀ ਜਿਹੜੀ ਕੋਤੀ ਲੱਗਦੀ ਐ ਕੋਤੀ ਲੱਗਦੀ ਐ ਫੇਰਾ ਸੰਡੂ ਦਾ ਕੁੜੀ ਓ ਕੋਤੀ ਇਹ ਗੱਲ ਬਾਤ ਹੋਈ ਸ਼ਾਰਟ ਪੂਜੇ ਤੇ ਕੱਲ ਗਏ ਸੀ ਅਸੀਂ ਮੱਥਾ ਟਿਕਣ ਨਾਮ ਵੇਲੇ ਤੇ ਉੱਥੇ ਅਸੀਂ ਮੱਥਾ ਮੱਥਾ ਟਿਕਣ ਲੱਗ ਗਏ ਤੇ ਜਵਾਕ ਤਿੰਨੇ ਚਾਰੇ ਨਾਉਣ ਲੱਗ ਗਏ ਤੇ ਅਸੀਂ ਉੱਧਰ ਲੱਗੇ ਹੋਏ ਸੀਗੇ ਤੇ ਜਦ ਇਹਨਾਂ ਨੇ ਡੁੱਬਣ ਲੱਗ ਗਿਆ ਤੇ ਇੱਕ ਜਵਾਕ ਨੇ ਚਿੱਕਾ ਮਾਰਿਆ ਵੀ ਅਸੀਂ ਡੁੱਬ ਚੱਲੇ ਡੁੱਬ ਚੱਲੇ ਮੋਕੇ ਤੇ ਮੈਂ ਮੌਜੂਦ ਸੀਗਾ ਫਿਰ ਮੈਂ ਸੋਚਿਆ ਸਮਝਿਆ ਨਹੀਂ ਵਿਚਾਲ ਮਾਰ ਕੇ ਦੋ ਜਵਾਗ ਨੂੰ ਫੜ ਲਿਆ ਦੋ ਜਵਾਗ ਨੂੰ ਖਿੱਚ ਕੇ ਬਾਹਰ ਕਰ ਦਿਆ ਤੀਜੇ ਨੂੰ ਹੱਤ ਪਾ ਲਿਆ ਤੀਜੇ ਨੂੰ ਜੇ ਕੱਢਿਆ ਜਾਨ ਨੂੰ ਉਹ ਕੁੜੀ ਦੂਰ ਤੱਕ ਚੱਲੇ ਗਈ ਜਦ ਫਿਰ ਉਹਦੇ ਮਗਰ ਗਏ ਅਸੀਂ ਇੱਕ ਵਾਰੀ ਦਿਖਾਈ ਦਿੱਤੀ ਮੁੜ ਕੇ ਉਹ ਥੱਲੇ ਬਹਿ ਗਈ ਫਿਰ ਦਿਖਾਈ ਨਹੀਂ ਦਿੱਤੀ ਹਾਂ ਅਸੀਂ ਨੇਰੇ ਤੱਕ ਜੱਥਾ ਹੀ ਦਿਖਿਆ ਸਾਨੂੰ ਇਹ ਤੋਂ ਵੀ ਹੋਰ ਹੋ ਜਾਣਾ ਸੀ ਅਸੀਂ ਉੱਥੇ ਲੱਭੀ ਹਾਂਜੀ ਨਹੀਂ ਜੀ ਤੇਰ ਨਾਲ ਯਾਨੀ ਮਾਰਾ ਮੋਟਾ ਤੇਰਦੇ ਸੀ ਅਸੀਂ ਬਸ ਮਾਰਾ ਮੋਟਾ ਜਾਂਦੇ ਸੀ ਮਾਰਾ ਮੋਟਾ ਫਿਰ ਸਾਈਡ 'ਚ ਆ ਜਾਂਦੇ ਸੀ ਨੇ ਬਚੇ ਸੀ ਬਟਨ ਚਾਰ ਸੀਗਾ ਜੀ ਤੈਨੂੰ ਬਚਾਲਿਆ ਤੈਨੂੰ ਬਚਾਲਿਆ ਜੀ ਇੱਕ ਚਲੇ ਗਿਆ ਕੀ ਇੱਕ ਹਾਲ ਕੀਤੀ ਦੁਬਾਰਾ ਕਿਸੇ ਅੱਜ ਗੁੱਤੇ ਵਾਲੇ ਬੁੜਾਇਆ ਸੀ ਜੀ ਉੱਥੇ ਜਿੱਥੇ ਤੱਕ ਉਹ ਜਾਣੇ 2 ਕਿਲੋ ਮੀਟਰ ਤੱਕ ਅੱਗੇ ਤੱਕ ਵੀ ਲੱਭੇ ਕਿਤੇ ਹਨ ਨਹੀਂ ਪਤਾ ਲੱਗਿਆ ਫਿਰ ਗੁੱਤੇ ਵਾਲੇ ਨੇ ਕਿਹਾ ਵੀ ਕੱਲ ਤੱਕ ਦੇਖ ਲਓ ਕਿਤੇ ਪਾਣੀ ਪੂਣੀ ਪਰ ਕੇ ਉੱਪਰ ਆ ਗਏ ਫਿਰ ਪਤਾ ਲੱਗ ਜਾਣਗੇ ਫਿਰ ਸੋਢੇ ਵਾਲੇ ਕਰ ਦਾਂਗੇ ਅਸੀਂ ਸੱਟ ਪੂਜਾ ਕਰਨਗੇ ਉੱਥੇ ਸਤਲੁਜ ਦਰਿਆ ਤੇ ਗਏ ਸੀਗੇ ਅਸੀਂ ਤਾਂ ਬਾਪ ਪਾਣੀ 'ਚ ਖੜੇ ਸੀਗੇ ਉਹ ਬਣਾਉਣ ਵੜ ਗਈ ਕਪੜੇ-ਕਪੜੇ ਖੋਲ ਕੇ ਤਿੰਨ ਜੋਖ ਹੋਰ ਵੀ ਸੀਗੇ ਉਹਦੇ ਨਾਲ ਉਹਨਾਂ ਨੂੰ ਤਾਂ ਕੱਢ ਲਿਆ ਉਹਨੇ ਮਾਸੜ ਨੇ ਉਹ ਰਹਿ ਗਈ ਪਿੱਛੇ ਹੀ ਅੱਗੇ ਨਿਕਲ ਗਈ ਉਹ ਮਿੱਟੀ ਦੇ ਥਾਰੇ ਤਦਰੇ ਥੱਲੇ ਡੱਪ ਗਈ ਹੈ ਤੁਹਾਡੇ ਸਾਹਮਣੇ ਹੋਇਆ ਸਰ ਹਾਂਜੀ ਅਸੀਂ ਦੇਖਿਆ ਦੋ ਵਾਰ ਨੂੰ ਹੱਥ ਉੱਪਰ ਚੱਕਦੀ ਨੂੰ ਉੱਥੇ ਗਏ ਫਿਰ ਉੱਥੇ ਲੱਭੀ ਨਹੀਂ ਹੈਗੀ ਹਾਂਜੀ ਵੀ ਮੰਗ ਕਰਦੇ ਹਾਂ ਅਸੀਂ ਮੰਗ ਕਰਦੇ ਹਾਂ ਕਿ ਸਾਡੇ ਭਤੀਜੇ ਨੂੰ ਸੇਤਿਰ ਸਤੀ ਲੱਭ ਕੇ ਦੇਵੇ ਕਿ ਅਸੀਂ ਸੰਤੋਖ ਕਰ ਲਈਏ ਆਪਣੇ ਭਤੀਜੇ ਨੂੰ ਦੇਖ ਕੇ